ਮੈਂ ਜਾਊਂਗਾ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ।
ਸਰ।
ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ।
ਕੋਈ ਗੱਲ ਨਹੀਂ ਭਾਜੀ, ਆਪਾਂ SHO ਸਾਹਿਬ
ਕਿਹੜੀ ਆਪੇ ਡਿਊਟੀ ਨਹੀਂ ਬੁਲਾ ਲਿਆ ਆਪੇ ਤੁਸੀਂ।
ਅੰਦਰ ਆ ਜਾ ਨਾ, ਮੇਰਾ ਵੀ ਡਿਊਟੀ ਤੇ ਬੁਲਾਇਆ, ਆ ਜਾ ਮੇਰਾ।
ਕੋਈ ਨਹੀਂ, ਮੈਂ ਅੰਦਰ ਕਿਉਂ ਨਾ, ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਧੱਕੇ ਨਾ ਮਾਰ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ।
ਸਾਈਡ ਤੋਂ ਖੜ ਉਹ ਸਾਈਡ ਤੋਂ।
ਆ ਜਾ, ਆ ਜਾ ਮੇਰਾ ਵੀਰ। ਆ ਜਾ ਮੇਰਾ ਵੀਰ, ਆ ਜਾ।
ਨਾ ਬ੍ਰਦਰ, ਧੱਕਾ ਨਾ ਕਰ।
ਆ ਜਾ।
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨੇ।
ਤੁਸੀਂ ਭਾਜੀ, ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ
ਤੁਸੀਂ ਤਾਂ ਹੈ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ?
ਫਿਰ ਤੁਸੀਂ ਕਹਿੰਦੇ ਧੱਕੇ ਨਾਲ ਬੁਲਾਇਆ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ।
ਡਿਊਟੀ ਕਰਨ ਆਓਗੇ ਤਾਂ ਹੀ ਇੱਥੇ ਆਓਗੇ ਨਾ।
ਕੀ ਤੈਨੂੰ ਸਿਕਿਉਰਿਟੀ ਲਈ ਬੁਲਾ ਦਿੱਤਾ? ਕੋਈ ਕਾਗਜ਼ ਆ ਪੱਕਾ ਰੱਖ।
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਧੱਕੇ ਮਾਰੀ ਜਾਂਦਾ। ਰੁਕ ਜਾ, ਰੁਕ ਜਾ, ਇੱਕ ਮਿੰਟ ਮੈਨੂੰ।
ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਧੱਕੇ ਮਾਰੀ ਜਾਂਦਾ। ਜਿਨ੍ਹਾਂ ਦੇ ਘਰ ਫੰਕਸ਼ਨ ਆ।
ਆ ਦੇਖੋ ਜੀ, ਆਹ ਗੱਡੀ ਦੇ ਵਿੱਚ ਮੁਲਾਜ਼ਮ ਪਤਾਰੇ ਤੋਂ ਆਏ ਨੇ, ਲੀਜ਼ੀਅਮ ਗ੍ਰੈਂਡ ਦੇ ਵਿੱਚ, ਲੀਜ਼ੀਅਮ ਗ੍ਰੈਂਡ ਦੇ ਵਿੱਚ ਆਏ ਨੇ, ਆ ਕੇ ਸਿਕਿਉਰਿਟੀ ਕਰਨ ਦੀ ਬਜਾਏ ਉਲਟਾ ਕੁੜੀ ਵਾਲਿਆਂ ਨੂੰ ਧੱਕਾ ਮਾਰਿਆ ਇਹਨਾਂ ਨੇ।
ਉਹ ਪ੍ਰੈਸ ਤੋਂ ਉਹ ਦੇਖੋ। ਖੜੇ ਉਹਨਾਂ ਨੇ ਬੁਲਾਇਆ।
ਦਾਰੂ ਪੀਤੀ, ਰੱਜੇ ਪਏ ਆ। ਦੇਖੋ ਕੀ ਨਾਂ ਇਹਨਾਂ ਦਾ।
ਕਿਹੜੇ ਥਾਣੇ ਤੋਂ ਤੁਸੀਂ? ਕਿੱਥੇ ਉਹ ਤੇਰੇ ਨਾਲ ਦਾ ਕਿੱਥੇ ਦੂਜਾ?
ਪਤਾਰੇ ਤੋਂ ਇੱਕ ਮੁੰਡਾ ਹੋਰ ਸੀ ਇਹਨਾਂ ਦਾ, PAP ਤੋਂ ਆਇਆ ਸੀਗਾ।
ਓਏ ਤੁਸੀਂ ਸੀ, ਮੈਂ ਤਾਂ ਕਹਿੰਦਾ ਮੈਂ ਤੁਸੀਂ ਸੀਗੇ।
ਇਹਨਾਂ ਨਾਲ ਤੁਸੀਂ ਤਾਂ ਬਾਹਰ ਹੀ ਖੜੇ ਭਾਈ, ਅਸੀਂ ਤਾਂ ਮੰਨਦੇ ਤੁਸੀਂ ਬਾਹਰ ਖੜੇ ਸੀ, ਤੁਸੀਂ ਆਈ ਨਹੀਂ ਸੀਗੇ।
ਕਿੱਥੇ ਦੂਜਾ ਨਾਲ ਦਾ ਕਿੱਥੇ ਉਹ ਤੇਰੇ?
ਅੰਦਰ ਹੀ ਆ ਭਾਜੀ, ਅੰਦਰ।
ਚੱਲ ਆ ਜਾ ਫਿਰ ਅੰਦਰ ਆ ਜਾ।
ਮੈਂ ਅੰਦਰ ਜਾਊਂਗਾ ਹੁਣ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ।
ਸਰ।
ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ।
ਕੋਈ ਗੱਲ ਨਹੀਂ ਭਾਜੀ, ਆਪਾਂ SHO ਸਾਹਿਬ
ਕਿਹੜੀ ਗੱਲ ਹੈ ਯਾਰ?
ਉਹ ਕਰਤਾ, SSP ਸਾਹਿਬ ਨੂੰ ਆ ਰਹੇ, ਆਪ ਇੱਥੇ ਆ ਰਹੇ ਆ।
ਮੇਰਾ ਵੀਰ।
ਸਰ, ਉਹ SSP ਸਾਹਿਬ ਆ ਰਹੇ ਇੱਥੇ, ਆਪ ਆ ਰਹੇ ਆ। SSP ਸਾਹਿਬ ਆ ਰਹੇ, ਫੋਨ ਕਰਤਾ MLA ਨੇ।
ਆ ਜਾ ਮੇਰਾ ਵੀਰ।
ਰਮਨ ਅਰੋੜਾ ਜੀ ਨੇ ਫੋਨ ਕਰਤਾ, ਆ ਰਹੇ।
ਯਾਰ, ਮੈਂ ਕਿਉਂ ਅੱਜ ਆਪੇ ਡਿਊਟੀ ਨਹੀਂ ਬੁਲਾ ਲਿਆ ਆਪੇ ਤੁਸੀਂ।
ਮੇਰਾ ਵੀਰ ਅੰਦਰ ਆ ਜਾ। ਅੰਦਰ ਆ ਜਾ ਨਾ, ਮੇਰਾ ਵੀ ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਧੱਕੇ ਨਾ ਮਾਰ।
ਕੋਈ ਨਹੀਂ, ਮੈਂ ਅੰਦਰ ਕਿਉਂ ਨਾ, ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਮੇਰਾ ਵੀਰ ਅੰਦਰ ਆ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ।
ਸਾਈਡ ਤੋਂ ਖੜ ਉਹ ਸਾਈਡ ਤੋਂ।
ਆ ਜਾ, ਆ ਜਾ ਮੇਰਾ ਵੀਰ। ਆ ਜਾ ਮੇਰਾ ਵੀਰ, ਆ ਜਾ।
ਨਾ ਬ੍ਰਦਰ, ਧੱਕਾ ਨਾ ਕਰ।
ਆ ਜਾ।
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨੇ।
ਤੁਸੀਂ ਭਾਜੀ, ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ
ਤੁਸੀਂ ਤਾਂ ਹੈ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ?
ਆ ਦੇਖੋ, ਇਹ ਪੁਲਿਸ ਵਾਲੇ ਦੇ ਸਾਰੇ ਤਰਲੇ ਪਾਂਡੇ ਆ। ਇਹ ਡਿਊਟੀ ਤੇ ਆਏ ਆ।
ਰਿਹਾ ਵੀ ਨਾ ਕਰ ਮੇਰਾ ਵੀਰ, ਆ ਜਾ, ਆ ਜਾ।
ਦਾਰੂ ਪੀ ਕੇ ਡਿਊਟੀ ਕਰ ਰਹੇ ਜੀ।
ਆ ਜਾ।
ਇਹਨਾਂ ਦਾ ਪੰਚਨਾਮਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿੰਨੀ ਕੁ ਪੀਤੀ ਇਹਨਾਂ ਨੇ।
ਨਾ ਨਾ, ਮੈਂ ਇੱਥੇ ਉਹ ਯਾਰ ਮੈਂ ਖੜਾ ਆ, ਮੈਨੂੰ ਆਣਾ ਐਸਐਚਓ ਸਾਹਿਬ ਨੇ ਮੇਰੀ ਜਿਹਨੇ ਡਿਊਟੀ ਲਾਈ ਆ।
ਆ ਲੈਂਦੇ, ਆ ਲੈਂਦੇ।
ਔਰ ਲੀਜ਼ੀਅਮ ਗ੍ਰੈਂਡ ਦੇ ਬਾਹਰ ਖੜੇ ਹੋਏ, ਜਿੱਥੇ ਸਾਡੇ ਮਾਨਯੋਗ MLA Raman Arora ਜੀ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਨੇ SSP ਸਾਹਿਬ ਨੂੰ ਫੋਨ ਕਰ ਦਿੱਤਾ ਆ।
ਆਜੂ ਕੇ ਕਹਿੰਦਾ ਇਹਦੀ
ਔਰ ਇਹ ਮੁਲਾਜ਼ਮ ਦੇਖੋ, ਦਾਰੂ ਨਾਲ ਰੱਜ ਕੇ ਲੜਾਈ ਝਗੜਾ ਕਰ ਰਿਹਾ ਆ ਜੀ ਹਰ ਇੱਕ ਨਾਲ।
ਮੈਂ ਕੋਈ ਦਾਰੂ ਨਹੀਂ ਪੀਤੀ।
ਮੈਂ ਤੁਹਾਡਾ ਪੰਚਨਾਮਾ ਕਰਵਾ ਦੇਣਾ ਸਰ, ਸਿਵਲ ਹਸਪੀਟਲ ਹੁਣੇ ਲਈ ਆਪਾਂ ਬੁਲਾ ਲੈਣਾ ਡਾਕਟਰ ਨੂੰ ਇੱਥੇ। ਆਪਾਂ ਤੁਹਾਡਾ ਹੁਣੇ ਮੁਆਇਜ਼ਾ ਕਰਵਾ ਦੇਣਾ, ਸ਼ਰਾਬ ਪੀਤੀ ਕਿ ਨਹੀਂ ਪੀਤੀ। ਆਪਾਂ ਹੁਣੇ ਤੋਂ ਸਿਵਲ ਹਸਪੀਟਲ ਤੁਹਾਨੂੰ ਲੈ ਜਾਣਾ, ਮੈਂ ਉੱਥੇ ਜਾ ਕੇ ਤੁਹਾਡਾ ਪੰਚਨਾਮਾ ਕਰਾ ਦੇਣਾ, ਕਿੰਨੀ ਦਾਰੂ ਪੀਤੀ ਕਿੰਨੀ, ਆਪੇ ਪਤਾ ਲੱਗ ਜਾਣਾ, ਟੈਸਟਾਂ ਦੇ ਵਿੱਚ ਆ ਜਾਣਾ।
ਅਮਨਦੀਪ, ਇਹਨਾਂ ਬੁਲਾਇਆ ਕਿ ਨਹੀਂ ਬੁਲਾਇਆ?
ਉੱਪਰ ਯਾਰ, ਉਹ ਧੱਕੇ ਮਾਰੂਗਾ ਉਹਨਾਂ ਨੂੰ, ਕੁੜੀ ਦੇ ਫਾਦਰ ਨੂੰ ਯਾਰ, ਦੱਸੋ।
ਭਾਈ ਸਾਹਿਬ, ਮੈਂ ਆਪਣੇ ਹੱਥੀਂ ਵੜਿਆ, ਗਮਲੇ ਤੇ ਡਿੱਗਣ ਲੱਗੇ ਸੀਗੇ।
ਹਾਂਜੀ, ਉਹ ਪਤਾ ਕੀ ਕਹਿੰਦੇ?
ਇਹਨਾਂ ਨੇ ਧੱਕਾ ਮਾਰਿਆ ਕੁੜੀ ਦੇ ਪਿਓ ਨੂੰ।
ਫੰਕਸ਼ਨ ਬੰਦ ਕਰ ਦਿਓ। ਕਹਿੰਦਾ ਮੈਂ ਤੇ ਇਹਨਾਂ ਨੂੰ ਥਾਣੇ ਲੈ ਕੇ ਜਾਣਾ, ਮੁਲਾਜ਼ਾ ਕਰਾਉਣਾ ਇਹਦਾ। ਉਹ ਕਹਿੰਦੇ ਫੰਕਸ਼ਨ
ਉਹ ਕਹਿੰਦਾ 10 ਲੱਖ ਲੱਗੇ ਮੈਂ ਲੈਣਾ।
ਉਹ ਕਹਿੰਦੇ ਉਹ
ਇਹਨਾਂ ਦਾ ਮਰੇ ਦਾ ਪੰਚਨਾਮਾ ਕਰਾਉਣਾ ਹੁਣੇ ਦਾਰੂ ਪੀਤੀ ਦਾ।
ਉਹਨਾਂ ਦੇ ਸਹੁਰਿਆਂ ਸਾਹਿਬ ਨੇ, ਕੁੜਮਾ ਸਾਹਿਬ ਨੇ ਧੱਕੇ ਮਾਰਨ ਦੇ, ਦੱਸੋ ਯਾਰ।
ਮੈਂ ਫੜਿਆ, ਬਾਂਹ ਫੜੀ ਬਾਈ, ਨਾ ਫੜਦਾ ਗਮਲੇ ਸਿਰ ਵੱਜਣਾ ਸੀ ਉਹਨਾਂ ਦਾ।
ਉਹ ਇਹਨੇ ਕਿਹਾ ਹੋ ਜਾਣਾ।
ਉਹ ਜਿਹੜੇ ਕੁੜੀ ਦੇ ਪਿਓ ਦਾ, ਇਹਨੇ ਮਾਰਿਆ ਧੱਕਾ। ਇੱਕ ਹੋਰ ਪੀਏਪੀ ਤੋਂ ਪਤਾ ਨਹੀਂ ਕਿਹੜਾ ਬੰਦਾ ਨਾਲ ਸੀ, ਉਹ ਗਾਇਬ ਹੀ ਹੋ ਗਿਆ।
ਭੱਜ ਗਏ, ਉਹ ਭੱਜ ਗਏ।
ਕੋਈ ਨਹੀਂ, ਉਹ ਆਪੇ ਆ ਜਾਊਗਾ ਸਵੇਰੇ ਜਿਹੜਾ ਹੋਏਗਾ ਤੇ।
ਉਹ ਵੀਡੀਓ 'ਚ
ਵੀਡੀਓ 'ਚ ਤਾਂ ਹੈਗਾ ਵਾ, ਲੱਭ ਲੈਣਾ ਸਵੇਰੇ।
ਵੀਡੀਓ 'ਚ ਪੂਰੇ ਹੈਗੇ ਆ ਉਹ।
ਐਸਐਸਪੀ ਨੂੰ ਕਰ ਦਿੱਤਾ ਫੋਨ, ਆ ਰਹੇ ਬਸ।
ਫਿਰ ਤੁਸੀਂ ਕਹਿੰਦੇ ਧੱਕੇ ਨਾਲ ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ ਹੈ।
ਡਿਊਟੀ ਕਰਨ ਆਓਗੇ ਤਦ ਹੀ ਇੱਥੇ ਆਓਗੇ ਨਾ।
ਅਮਨਦੀਪ।
ਬੋਲਿਆ ਤੁਹਾਡੇ ਕੋਲ ਜਾਂਦਾ ਨਹੀਂ ਪਿਆ।
ਧੱਕੇ ਨੂੰ ਤੋਂ ਸੀਨਾ ਚੋਰੀ ਨਾਲ, ਚੋਰੀ ਨਾਲ ਸੀਨਾ ਚੋਰੀ।
ਕੋਈ ਨਹੀਂ ਹੈਗਾ। ਇੱਕ ਮਿੰਟ, ਕਿਹੜੇ ਕਨਵਰ ਭਾਜੀ?
ਉਹ ਮੇਰੀ ਗੱਲ ਹੋ ਗਈ ਭਾਜੀ, ਕੋਈ ਨਹੀਂ ਹੈਗਾ।
ਕਿਹੜਾ ਕਨਵਰ? ਮੇਰੇ ਨਾਲ ਗੱਲ ਕਰ।
ਇਹ ਤੂੰ ਆਪਣਾ ਨਾਮ ਦੱਸ, ਕੀ ਹੈਗਾ ਤੇਰਾ?
ਜਿਹਨਾਂ ਰਿੰਗ ਸੈਰੇਮਨੀ।
ਕੀ ਨਾਮ ਹੈ ਤੇਰਾ? ਕੇਵਲ ਸਿੰਘ ਜੀ।
ਤੂੰ ਦੱਸ, ਤੂੰ ਧੱਕਾ ਅਕਲ ਵਾਲੀ ਗੱਲ ਕਰ ਤੂੰ।
ਇਹ ਦੇਖੋ ਜੀ, ਯੂਨੀਫਾਰਮ ਦੇ ਵਿੱਚ ਕਿਸੇ ਵੱਲੋਂ ਵੀ ਨਹੀਂ ਆਏ, ਅੰਦਰ ਵੜ ਕੇ ਡਰਿੰਕ ਕਰ ਰਹੇ ਨੇ, ਡਿਊਟੀ ਤੇ ਹੁੰਦੇ ਆ। ਨਾ ਨਾ, ਮੈਂ ਆ ਦੇਖੋ, ਆ ਦੇਖੋ ਜੀ, ਕਨਵਰ ਸਿੰਘ ਜੀ।
ਤੁਸੀਂ ਜਾਓ। ਮੈਂ ਕਿਹਾ ਤੁਸੀਂ ਜਾਓ ਅੰਕਲ, ਤੁਸੀਂ ਜਾਓ ਆਪਣਾ ਘਰ।
ਮੈਂ ਤੇਰੇ ਕੋਲ ਖੜਾ।
ਸਬਰ ਕਰ।
ਇਹ ਲੀਜ਼ੀਅਮ ਦੇ ਵਿੱਚ ਆ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ। ਲੀਜ਼ੀਅਮ ਦੇ ਰਿਸੋਰਟ ਦੇ ਅੰਦਰ ਆ ਕੇ ਦਾਰੂ ਪੀ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ ਪਤਾਰੇ ਤੋਂ।
ਤੂੰ ਕੌਣ ਹੁੰਦਾ? ਤੇਰੇ ਕੋਲ ਕੀ ਤੈਨੂੰ ਸਿਕਿਉਰਿਟੀ ਲਈ ਬੁਲਾਇਆ? ਤੂੰ ਦੱਸ, ਕੋਈ ਕਾਗਜ਼ ਆ ਪੱਤਰ ਆ?
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਤੂੰ ਧੱਕੇ ਮਾਰੀ ਜਾਂਦਾ।
ਨਹੀਂ ਭਾਜੀ, ਮੈਂ ਤਾਂ ਗੱਲ ਕਰਾਂ।
ਛੱਡਣਾ ਨਹੀਂ ਇਹਨੂੰ ਭਾਵੇਂ। 10 ਲੱਖ ਰੁਪਏ ਲੱਗ ਜਵੇ ਤੇ।
ਆਹ ਦੇਖੋ।
ਰੁਕ ਜਾ, ਰੁਕ ਜਾ, ਇੱਕ ਮਿੰਟ, ਤੈਨੂੰ ਕਹਿੰਦਾ।
ਚਾਵਲਾ, ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ।
ਰੁਕ ਜਾ, ਰੁਕ ਜਾ।
ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ।
ਇਹ ਦਾਰੂ ਪੀ ਕੇ
ਇਹ ਦਾਰੂ ਪੀਤੀ ਹੋਈ ਇਹਨੇ, ਰੱਜਿਆ ਪਿਆ ਇਹ।
ਐਸਐਚਓ ਸਾਹਿਬ ਨੇ ਕਿਹਾ ਜਾਓ।
ਕੋਈ ਕਿੰਨੇ ਬੰਦੇ ਤੁਹਾਡੇ?
ਇਹੀ ਪੰਜ ਜਣੇ ਆ।
ਇਹਦਾ ਮੁਲਾਜ਼ਾ ਕਰਾਉਣਾ ਜੀ ਆਪਾਂ।
ਨਹੀਂ, ਕੋਈ ਗੱਲ ਨਹੀਂ।
ਇਹਦੀ ਵੀਡੀਓ ਬਣਾ ਲਈ ਨਾ।
ਮੈਂ ਬਣਾ ਰਿਹਾ ਜੀ, ਆ ਦੇਖੋ, ਮੈਂ ਲੱਗੀ ਵੀਡੀਓ।
ਜਾਨ ਨਹੀਂ ਦੇਣਾ ਮੈਂ ਕਹਿੰਦਾ ਸਵੇਰੇ ਭਾਵੇਂ ਤੇ 10 ਲੱਖ।
ਇਹਨੇ ਥੱਲੇ ਸੱਟਣ ਲੱਗਾ ਸੀ ਪੌੜੀਆਂ 'ਚ ਇਹਨਾਂ ਨੂੰ।
ਹਾਂ, ਇਹ ਧੱਕੇ ਮਾਰਦਾ ਫਿਰਦਾ।
ਇਹ ਤਾਂ ਮੈਂ ਨਾ ਦੇ ਪੌੜੀਆਂ ਥੱਲੇ ਸੱਟ ਦੇਣਾ ਸੀ ਇਹਨਾਂ ਨੇ।
ਰਮਨ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ, ਫੋਨ ਨਹੀਂ ਦੇਣਾ ਜੀ ਇਹਨਾਂ ਨੂੰ।
ਜਿਹੜੇ ਭਾਈ ਉਹਨੇ ਬੁਲਾਇਆ ਨਾ ਸਾਨੂੰ ਕਹਿ ਕੇ ਵੀ ਰਮਨ ਅਰੋੜਾ ਜੀ ਨੇ ਆਉਣਾ ਆ, ਐਸਐਚਓ ਸਾਹਿਬ ਇੱਥੇ ਬੰਦੇ ਭੇਜੋ।
ਫੋਨ ਨਹੀਂ ਦੇਣਾ।
ਕਿਹੜਾ ਹੈ ਰਮਨ? ਕਿਹੜਾ ਤੇ ਰਮਨ ਅਰੋੜੇ ਨੇ ਆਉਣਾ? ਮੇਰੇ ਨਾਲ ਕੀ ਗੱਲ ਟੀਮ?
ਉਹਨਾਂ ਦੇ ਕੋਈ ਗੱਲ ਨਹੀਂ, ਉਹਨਾਂ ਕੋਲ ਆਪਣੇ ਗਨਮੈਨ ਹੈਗੇ ਆ। ਉਹ ਤੁਹਾਡੀ ਪੀ ਕੇ ਡਿਊਟੀ ਕਰਨੀ, ਅੰਦਰ ਬਹਿ ਕੇ ਤੁਸੀਂ ਕਰਨੀ ਹੈ।
ਉਹਨਾਂ ਨੇ ਕਿਹਾ, ਹੁਣ ਕਿਹਾ
ਨਹੀਂ, ਉਹਨਾਂ ਨੇ ਪੈ ਕੇ ਸਿਕਿਉਰਿਟੀ ਤੁਸੀਂ ਬਾਹਰ ਦੇਣੀ ਕਿ ਅੰਦਰ ਦੇਣੀ ਜਾ ਕੇ?
ਉਹਨਾਂ ਨੂੰ ਬਾਹਰ ਲਿਜਾ ਰਹੇ ਤੁਸੀਂ।
ਨਹੀਂ ਨਹੀਂ ਭਾਜੀ।
ਤੁਸੀਂ ਹੁਣੇ ਪੌੜੀਆਂ ਥੱਲੇ ਸੱਟਣ ਲੱਗੇ ਸੀ ਉਹਨਾਂ ਨੂੰ।
ਮੋਬਾਈਲ ਖੋਇਆ ਸਾਡਾ ਉਹਨਾਂ ਨੇ।
ਸਰ, ਮੋਬਾਈਲ ਨਹੀਂ ਖੋਇਆ, ਤੁਸੀਂ ਮੇਰੇ ਸਾਹਮਣੇ ਧੱਕਾ ਮਾਰਿਆ ਉਹਨੂੰ।
ਤੁਹਾਡੇ ਐਸਐਚਓ ਕਿੱਥੇ ਹੈ? ਪਤਾਰੇ ਦਾ ਨੰਬਰ ਕੀ ਹੈ ਪਤਾਰੇ ਦਾ?
ਆ ਦਿਓ ਮੈਨੂੰ ਨੰਬਰ ਦੇ।
ਨੰਬਰ ਨੰਬਰ ਬੋਲਣਾ ਕਿੰਨਾ ਨੰਬਰ ਆ?
ਦੇਤਾ, ਇਹਨਾਂ ਕੋਲ ਹੀ ਹੈ ਫੋਨ, ਫੋਨ ਇਹਨਾਂ ਕੋਲ ਹੀ ਹੈ।
ਮੇਰੇ ਕੋਲ ਨੰਬਰ ਤੇਰਾ ਫੋਨ ਮੇਰੇ ਕੋਲ ਆ, ਤੂੰ ਨੰਬਰ ਦੱਸ,
ਹਾਂ, ਆਹ ਹੈਗਾ।
ਨੰਬਰ ਦੇ ਭਾਜੀ ਵਿੱਚ ਨਾ
ਨੰਬਰ ਦੱਸ ਕਿੰਨਾ ਨਾ ਦੱਸ ਤੈਨੂੰ।
ਤੁਸੀਂ ਦੱਸ ਦਿਓ ਸਰ, ਤੁਸੀਂ ਨਾਲ ਹੋ, ਤੁਸੀਂ ਦੱਸ ਦਿਓ।
ਸਮਝ ਗੱਲ ਨਹੀਂ।
ਟੋਲਿਆ ਦੂਜੇ ਮੁੰਡੇ ਕਿੱਥੇ ਆ?
ਇਹ ਨਹੀਂ, ਇਹ ਬਾਹਰੋਂ ਆਏ ਆ।
ਤੁਸੀਂ ਆਪਣੇ ਨਾਲ ਦੀ ਟੀਮ ਬੁਲਾਓ, ਕਿੱਥੇ ਤੁਹਾਡੀ?
ਤੁਸੀਂ ਕਿਹੜੇ ਥਾਣੇ ਤੋਂ? ਤੁਸੀਂ ਕਿਹੜੇ ਥਾਣੇ ਤੋਂ?
ਉਹਦਾ ਪੰਜ ਆ, ਪਰ ਆਏ ਦੋ ਆ।
ਹਾਂਜੀ, ਆ ਦੇਖੋ, ਇੱਥੇ ਲੋਕਲ ਥਾਣੇ ਤੇ ਵੀ ਹੈ ਨਹੀਂ।
ਤੂੰ ਕਿਹੜੀ ਬ੍ਰਾਂਚ ਤੋਂ ਆਇਆ?
ਇਸ ਪੁਲਿਸ ਲਾਈਨ ਚੋਂ ਆਏ ਜੀ।
ਤੇ ਪੁਲਿਸ ਲਾਈਨ ਦੇ ਇੱਥੇ ਕੀ ਕਰਦੇ ਪਏ?
ਆ ਦੇਖੋ, ਦੋਨਾਂ ਨੇ ਰੱਜੇ ਹੋਏ, ਦੋਨੋਂ ਰੱਜੇ ਹੋਏ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਮੈਂ ਭੱਜਦਾ ਨਹੀਂ, ਮੈਂ ਇੱਕ ਮਿੰਟ, ਜੋ ਮਰਜ਼ੀ ਕਰਾ ਦਿਓ ਸਰ।
ਸਰ, ਤੁਹਾਨੂੰ ਕਰਾਉਣਾ ਸਸਪੈਂਡ ਸਵੇਰੇ। ਹਾਂ,
ਤੈਨੂੰ ਕਿੰਨੇ ਭੇਜਿਆ ਹੈ?
ਗੱਲ ਉਹਦੀ ਹੁੰਦੀ ਨਹੀਂ ਪਈ, ਦੇਖੋ ਦਾਰੂ ਪੀਤੀ।
ਜਾਂਦਾ ਨਹੀਂ ਪਿਆ।
ਉਹਦੇ ਇੱਕ ਮਿੰਟ, ਅੰਕਲ ਗੱਲ ਕਰਨ
ਸਰ, ਇੱਕ ਮਿੰਟ।
ਭੇਜਿਆ ਕਿੰਨੇ ਇੱਥੇ? ਤੈਨੂੰ ਭੇਜਿਆ ਕਿੱਥੇ?
ਸਰ, ਇਹ ਡਿਊਟੀ ਆਉਂਦੇ ਸਾਡੇ ਕੋਲ ਪੁਲਿਸ ਲਾਈਨ 'ਚ। ਹਾਂਜੀ, ਇਹ ਆਉਂਦੇ ਡਿਊਟੀ ਪੁਲਿਸ ਲਾਈਨ ਚੋਂ, ਭੇਜਿਆ ਵੀ ਇੱਥੇ ਸ਼ਿਵ ਸੈਨਾ ਦਾ ਪ੍ਰੋਗਰਾਮ ਆ, ਇਹ ਕਨੂ ਜੀ ਉਹਨਾਂ ਦਾ ਪ੍ਰੋਗਰਾਮ ਆ, ਉਹਨਾਂ ਦੀ ਰਿੰਗ ਸੈਰਾਮਨੀ ਆ, ਤੁਸੀਂ ਉੱਥੇ ਜਾਣਾ।
ਹੈਲੋ, ਹੈਲੋ, ਕੌਣ ਬੋਲਦੇ ਤੁਸੀਂ?
ਅਸੀਂ ਉੱਥੇ ਆਏ ਆ,
ਕੌਣ ਬੋਲ? ਮੈਂ ਐਮਐਲਏ
ਕੋਈ ਇਹੋ ਜਿਹੀ ਗੱਲ ਨਹੀਂ।
ਤੇ ਨਹੀਂ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਸਾਨੂੰ ਜਿਨ੍ਹਾਂ ਨੇ ਫੋਨ ਕੀਤਾ ਨਾ
ਪਹਿਲੇ ਚਲੋ ਮੈਂ ਜਿਹਨੇ ਵੀ ਫੋਨ ਕੀਤਾ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਭਾਈ, ਹੁਣ ਕਹਿੰਦੇ ਜਾਣਾ, ਰੋਟੀ ਖਾਓ।
ਮੇਰੀ ਗੱਲ ਦਾ ਜਵਾਬ ਦਿਓ ਤੁਸੀਂ ਪਹਿਲੇ।
ਰਮਨ ਜੀ,
ਤੁਸੀਂ ਸਿਕਿਉਰਿਟੀ ਦਾਰੂ ਪੀ ਕੇ ਕਰੋਗੇ? ਤੁਹਾਨੂੰ ਆਪਣੀ ਹੋਸ਼ ਨਹੀਂ ਹੈਗੀ, ਸਿਕਿਉਰਿਟੀ ਕਿਸੇ ਦੀ ਕੀ ਕਰੋਗੇ ਤੁਸੀਂ?
ਆਪਣੀ ਬੇਇੱਜ਼ਤੀ ਕਰਾਉਣ ਡਿਆ ਨਾਲ ਮਹਿਕਮੇ ਦੇ।
ਹੈ ਹੀ ਨਹੀਂ। ਤੇ ਤੇਰੇ ਨਾਲ ਚਾਰ ਮੁਲਾਜ਼ਮ ਆਏ ਤਾਂ ਤੂੰ ਉਹਨਾਂ ਨੂੰ ਸਾਂਭ ਕੇ ਰੱਖ, ਤੂੰ ਉਹਨਾਂ ਨੂੰ ਖਿਲਾਰ ਪਾਣਾ।
ਉਹਨਾਂ ਨੇ ਕਿਹਦੀ ਸਹੀ
ਸਾਰੇ ਰੱਜੇ ਪਏ ਆ।
ਉਹ ਉਹਨਾਂ ਨੂੰ ਪੌੜੀਆਂ ਥੱਲੇ
ਮੈਂ ਫੜਿਆ ਪੌੜੀਆਂ 'ਚ ਬਾਂਹ ਫੜੀ ਉਹਨਾਂ ਦੇ ਥੱਲੇ ਰਣਧੀਰ ਜੀ ਦੀ।
ਡਿੱਗ ਜਾਣਾ ਸੀ ਉਹਨਾਂ ਨੇ ਉਹਨੇ।
ਭਾਈ, ਸਾਨੂੰ ਡਿਊਟੀ ਭੇਜਿਆ ਤੇ ਨਹੀਂ ਇੱਥੇ ਨਾ ਹੁੰਦੇ ਤੁਸੀਂ ਕਹਿਣਾ ਆਏ ਨਹੀਂ।
ਤੇ ਯਾਰ, ਕੁੜੀ ਦੇ ਫਾਦਰ ਨੂੰ ਥੋੜੀ ਧੱਕੇ ਮਾਰੂੰਗਾ ਤੂੰ ਯਾਰ।
ਦੱਸੋ, ਜਿਹੜੇ ਮੇਨ ਬੰਦੇ ਆ ਉਹ ਕਹਿੰਦੇ
ਡਿਊਟੀ ਸ਼ਰਾਬ ਥੋੜਨਾ ਆ।
ਮੇਰੀ ਗੱਲ ਦਾ ਜਵਾਬ ਦਿਓ।
ਬੈਠੋ, ਰੋਟੀ ਖਾ ਕੇ ਜਾਣਾ।
ਇਧਰ ਮੇਰੀ ਗੱਲ ਸੁਣੋ, ਤੁਸੀਂ ਡਿਊਟੀ ਕਰਨ ਆਏ ਹੋ?
2 ਮਿੰਟ ਰੁਕ ਜਾ, 2 ਮਿੰਟ ਰੁਕ ਜਾ,
ਡਿਊਟੀ ਤੁਸੀਂ ਅੰਦਰ ਦਾਰੂ ਪੀ ਕੇ ਕਰਨੀ ਹੈ?
ਨਾ ਨਾ, ਡਿਊਟੀ ਖਾਣਾ ਖਾਣ ਗਏ ਜੀ।
2 ਮਿੰਟ ਰੁਕ ਜਾ, ਰੁਕ ਜਾ ਯਾਰ, ਰੁਕ ਜਾਓ,
ਨਹੀਂ ਨਹੀਂ, ਦਾਰੂ ਕਿੱਦਾਂ ਪੀਤੀ ਤੁਸੀਂ?
ਚਲੋ ਠੀਕ ਹੈ ਜੀ।
ਦੀਪਕ ਜੀ, ਦੀਪਕ ਜੀ, ਕਰਨ ਦਿਓ, ਆਪੇ ਕਰਨਗੇ।
ਰੁਕ ਜਾਓ, ਬਸ ਕਰੋ।
ਆਹ ਤੇ ਕੋਈ ਨਹੀਂ,
ਰਮਨ ਜੀ ਨੂੰ ਕਰਨ।
ਰਮਨ ਜੀ, ਜਿਹੜਾ ਫੋਨ ਗਿਆ ਸੀਗਾ, ਜਿਹਨੇ ਬੁਲਾਇਆ ਸੀ ਉਹਨਾਂ ਨੂੰ ਬੁਲਾ ਲਓ। ਇਹ 22 22 ਨੰਬਰ ਐਂਡ ਤੇ ਮੇਰੇ ਫੋਨ ਚੋਂ ਕੱਢ ਕੇ।
ਕੋਈ ਗੱਲ।
ਹਾਂ, ਉਹਨਾਂ ਨੂੰ ਬੁਲਾ ਲਓ ਵੀ ਤੁਸੀਂ ਬੁਲਾਇਆ ਸੀ ਵੀ ਸਾਡੇ ਇੱਥੇ ਚੀਫ ਗੈਸਟ ਆਉਣੇ ਆ, SHO ਸਾਹਿਬ ਨੂੰ ਭੇਜੋ ਇਹਨਾਂ ਨੂੰ। ਇਹ ਕਹਿੰਦੇ ਵੀ ਤੁਹਾਨੂੰ ਪਹਿਲਾਂ
ਬਾਈ ਬਾਈ ਰੋਹਿਤ ਦਾ ਨੰਬਰ
ਐਸਐਸਪੀ ਸਾਹਿਬ ਨਮਸਕਾਰ, ਰਮਨ ਅਰੋੜਾ ਬੋਲ ਰਿਹਾ ਸਰ। ਇੱਦਾਂ ਤੁਹਾਡੇ ਚਾਰ ਮੁਲਾਜ਼ਮ ਇੱਕ ਫੰਕਸ਼ਨ ਦੇ ਉੱਤੇ ਆਏ ਹੋਏ, ਪੰਜ ਅੰਦਰ ਖੂਬ ਦਾਰੂ ਪੀ ਰਹੇ ਆ ਲੀਜ਼ੀਅਮ ਗ੍ਰੈਂਡ ਦੇ ਵਿੱਚ।
ਐਲੀਜ਼ੀਅਮ ਦਾ
ਪਤਾਰੇ ਥਾਣੇ ਤੋਂ ਆ ਦੋ ਤੇ ਦੋ ਤਿੰਨ ਹੋਰ ਆ ਜੀ। ਖੂਬ ਦਾਰੂ ਪੀ ਕੇ ਅੰਦਰ ਹੰਗਾਮਾ ਕਰ ਰਹੇ ਆ, ਜਿਨ੍ਹਾਂ ਦੇ ਘਰੇ ਫੰਕਸ਼ਨ ਉਹਨਾਂ ਨੂੰ ਧੱਕੇ ਮਾਰੇ ਜੀ। ਮੈਂ ਉਸ ਵੇਲੇ ਮੌਕੇ ਤੇ ਕੀ ਨਾਂ ਤੇਰਾ ਕਾਕਾ?
ਕੇਵਲ ਸਿੰਘ। ਕੇਵਲ ਸਿੰਘ।
ਕੇਵਲ ਸਿੰਘ ਆ। ਹੋਰ ਕਿੱਥੇ ਬੰਦੇ ਬਾਕੀ?
ਦੂਜਾ ਉਹ ਚਲਾ ਗਿਆ,
ਇਹ ਐਸਆਈ ਹੈ ਜੀ, ਚਾਰ ਪੰਜ
ਉਹ ਪੁਲਿਸ ਲਾਈਨ ਤੋਂ
ਉਹ ਭੱਜ ਭੱਜ ਆ ਖੜੇ ਆ, ਪਿੱਛੇ ਖੜੇ ਆ।
ਇਹ ਕੋਈ। ਹਾਂਜੀ ਸਰ, ਇੰਨੀ ਕੁ ਦਾਰੂ
ਕੀ ਨਾਂ ਜੀ?
ਨਹੀਂ ਨਹੀਂ, ਇਹ ਤਾਂ
ਪੀਤੀ ਹੋਈ ਖੜਿਆ ਨਹੀਂ ਹੋਇਆ ਜਾਂਦਾ ਜੀ ਇਹਨਾਂ ਕੋਲ।
ਨਹੀਂ, ਇਹ ਨਹੀਂ, ਇਹ ਆਪਣੇ ਇਹ ਨਹੀਂ, ਉਹ ਕਿੱਥੇ ਗਿਆ? ਉਹ ਚਲਾ ਗਿਆ।
ਹਾਂ, ਭੇਜੋ ਸਰ ਬੰਦੇ ਇੱਥੇ, ਮੈਂ ਐਲੀਜ਼ੀਅਮ ਗ੍ਰੈਂਡ ਚ ਹੈਗਾ।
ਉਹ ਚਲਾ ਗਿਆ, ਉਹ ਭੱਜ ਹੀ ਗਿਆ।
Thank you ਬਾਈ। ਇਹਨਾਂ ਨੂੰ ਰੱਖੋ ਉੱਥੇ। ਬਾਕੀ ਕਿੱਥੇ ਬੰਦੇ?
ਮੈਂ ਬੈਠਾ ਬਾਹਰ ਖੜੇ
ਬਾਹਰ ਹੀ ਖੜੇ ਸਾਰੇ।
ਬੜਾ ਫੜ ਕੇ ਲਿਆਓ ਜੀ।
ਆ ਜਾਓ ਭਾਜੀ।
ਐਸਐਸਪੀ ਨੂੰ ਕਰਤਾ ਫੋਨ, ਉਹਨੇ ਬੰਦੇ ਭੇਜ ਦਿੱਤੇ।
ਆ ਜਾਓ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।